ਸਿਵਲ ਥਾਣਾ ਸਾਹਿਬ ਸ਼ਰੇਆਮ ਦਾ ਕੋਈ ਐਸੀ ਗੱਲ ਨਹੀਂ, ਇੱਥੇ ਨਸ਼ਾ ਤੁਸੀਂ ਮੁਕਤ ਕਰਾਓ। ਇੱਥੇ ਕੋਈ ਗਰੀਬ ਲੋਕਾਂ ਲਈ ਕੋਈ।
ਨਸੀਬ ਲੇਡੀ ਕਿੱਥੇ ਰਹਿੰਦੀ ਜਿਹੜਾ ਦੱਸ ਰਹੇ?
ਇਹਨਾਂ ਨੂੰ ਵੀ ਪਤਾ, ਇਹਨਾਂ ਨੇ ਮੀਟਿੰਗ ਕੀਤੀ ਹੈ। ਮੈਂ ਮੂੰਹ ਤੇ ਕਹਿੰਦਾ, ਮੀਟਿੰਗ ਜਿਹਨਾਂ ਨੇ ਵੀ ਕੀਤੀ, ਇਹਨਾਂ ਨੂੰ ਵੀ ਪਤਾ ਕੰਡੇ ਦਾ। ਹੁਣ ਮੈਨੂੰ ਆਪਣਾ ਪਰਮਿਸ਼ਨ ਮੈਨੂੰ ਦੱਸ।
ਗੱਡੀਆਂ। ਹਾਂਜੀ।
ਮੈਨੂੰ ਇਹਨਾਂ ਦੇ ਨਾਲ ਹੀ ਰਹਿੰਦੀ ਸੀਗੀ ਜਿਹੜੀ ਧਰਨੇ ਤੇ ਬਹਿੰਦੀ ਸੀ ਤੇ ਚਿੱਟਾ ਲਿਆ ਕੇ ਇਹਨਾਂ ਨੂੰ ਦਿੰਦੀ ਸੀ ਤੇ ਵੇਚ ਕੇ ਉਹਨਾਂ ਨੂੰ ਪੈਸੇ ਨਹੀਂ ਦਿੰਦੀ। ਉਹਨੇ ਮੈਨੂੰ ਸੀਆਈਡੀ ਦਿੱਤੀ ਵੀ ਇਹਨਾਂ ਦੇ ਘਰੇ ਨਸ਼ਾ। ਮੈਂ ਉਦੋਂ ਕ੍ਰਾਈਮ ਬ੍ਰਾਂਚ ਵਾਲਿਆਂ ਦਾ ਮੈਂ ਫੋਨ ਕੀਤਾ ਸੀ, ਉਹ ਰਾਮਪੁਰੇ ਗਏ ਛਾਪਾ ਮਾਰਨ। ਉੱਥੋਂ ਫਿਰ ਇਹਨਾਂ ਨੇ ਸਿਵਲ ਥਾਣੇ ਦੇ ਇੱਕ ਐਸਐਚਓ ਸੀ ਹਰਜੋਤ ਸਿੰਘ, ਉਹਨੇ ਹੋਇਆ ਤੇ ਗੱਡੀ ਆਈ। ਮੈਂ ਫਿਰ ਅੱਡੇ ਤੋਂ ਆਇਆ, ਖੁਦ ਨੇ ਛਾਪਾ ਮਾਰਿਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮੇਰੇ ਬਰਫ ਦਾ ਅੱਡਾ ਹੀ ਵੈਸੇ ਆਪਣਾ ਕਚਹਿਰੀਆਂ ਕੋਲੇ। ਮੈਂ ਹੁਣ ਵੈਸੇ ਫਿਰ ਆਟੋ ਚਲਾਇਆ।
ਕੋਈ ਨਹੀਂ ਜੀ, ਦੁਬਾਰਾ
ਮਿਹਨਤ ਕਰਦਾ ਮੈਂ, ਮਿਹਨਤ ਕਰਕੇ ਖਾਨਾ। ਇਸ ਬਸਤੀ 2008 'ਚ ਜੋ ਟੱਟੀ ਸੀ, ਉਦੋਂ ਮੈਂ ਪਵਾਈ ਸੀ ਜਾ ਕੇ ਦਿੱਲੀ ਜਾ ਕੇ। ਔਰ ਇਸ ਬਸਤੀ ਨੂੰ ਕੋਈ ਬਚਾ ਲਓ, ਮੈਂ ਇਹ ਕਹਿੰਦਾ ਬਚਾ।
ਬਚਾਉਣ ਲਈ ਆਏ ਜੀ, don't worry, ਕਰਦੇ ਐਕਸ਼ਨ।
ਇੱਥੇ ਨਸ਼ਾ ਵਾਲਿਆਂ ਨੂੰ ਮੁਕਤ ਕਰੋ, ਇਹ ਨਸ਼ਾ ਬਹੁਤ ਸ਼ਰੇਆਮ ਵਿਕਦਾ।
ਦੇਖੋ ਜੀ, ਜੇ ਅਸੀਂ ਆਏ ਹੈ ਇੰਨੇ ਸਾਰੇ ਅਫਸਰ, ਸਿਵਲ ਲਾਈਨ 'ਚ ਤਾਂ ਹੈ ਨਹੀਂ, ਬਾਹਰਲੇ ਅਫਸਰ ਵੀ ਲੈ ਕੇ ਆਏ ਹੈ।
ਹਾਂਜੀ, ਹਾਂਜੀ।
ਐਫਰਟ ਕਰਨ ਲਈ ਆਏ ਹੈ ਨਾ।
ਜੀ, ਮੈਂ ਤਾਂ ਤੁਹਾਨੂੰ ਦੱਸਾਂ, ਮੈਂ ਡੀਆਈਜੀ ਨੂੰ ਚਿੱਠੀ ਲਿਖ ਕੇ ਇਸ ਮੈਂ ਬਦਲੀ ਕਰਾਈ, ਪਰ ਇਹ ਤੁਸੀਂ ਮੁਕਤ ਕਰੋ ਇਹ ਨਸ਼ੇ।
ਕੋਈ ਗੱਲ ਨਹੀਂ ਜੀ, ਕਰਦੇ। Thank you.
ਸ਼ਰੇਆਮ ਇੱਥੇ।
ਹਾਂਜੀ ਸਰਦਾਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਰਿਆਮ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਕੱਚੇ ਧੋਬੀਆਣੇ ਦੇ ਜੀ।
ਅੱਜ ਰੇਡ ਕੀਤੀ ਸੀ ਤੁਸੀਂ, ਐਸਐਸਪੀ ਸਾਹਿਬ ਨੂੰ ਮਿਲੇ, ਕੀ ਮਸਲਾ ਸੀ?
ਮਸਲਾ ਸੀਗਾ ਜੀ, ਇੱਥੇ ਸ਼ਰੇਆਮ ਨਸ਼ਾ ਚੱਲ ਰਿਹਾ, ਥਾਣੇ ਦੀ ਪੁਲਿਸ ਨਾਲ ਰਲੀ ਹੋਈ ਹੈ। ਇੱਥੋਂ ਥੋੜਾ ਨਹੀਂ ਬਦਲ ਕੇ ਗਿਆ ਮੈਨੂੰ, ਜਿਹੜੇ ਆਪਣੇ ਧਰਨੇ ਬੈਠੀ ਸੀ, ਇਹਨਾਂ ਦੇ ਨਾਲ ਹੀ ਜਨਾਨੀਆਂ ਸੀਗੀਆਂ ਜਿਹੜੀਆਂ ਚਿੱਟਾ ਵੇਚਦੀਆਂ ਸੀ। ਉਹ ਇਹਨਾਂ ਨੂੰ ਚਿੱਟਾ ਲਿਆ ਕੇ ਦਿੰਦੀ ਸੀ, ਇਹਨਾਂ ਵੇਚ ਕੇ ਪੈਸਾ ਦੇ ਦਿੰਦੀ ਹੈ, ਪੈਸਾ ਨਹੀਂ ਦਿੰਦੀ। ਉਹਨਾਂ ਨੇ ਮੈਨੂੰ ਫੋਨ ਕੀਤਾ, ਦੇ ਘਰੇ ਨਸ਼ਾ ਤੇ ਕੰਡਾ ਆਇਆ। ਮੈਂ ਕ੍ਰਾਈਮ ਬ੍ਰਾਂਚ ਵਾਲਿਆਂ ਨੂੰ ਫੋਨ ਕੀਤਾ, ਉਹ ਖੁਦ ਰਾਮਪੁਰੇ ਸੀਗੇ, ਕਹਿੰਦੇ ਸਾਡੀ ਇਹੀ ਰੇਡ ਰਾਮਪੁਰੇ ਮਾਰੀ ਹੈ। ਉਹਨਾਂ ਨੇ ਥਾਣੇ ਵਾਲੇ ਐਸਐਚਓ ਸਿੰਘ ਨੂੰ ਫੋਨ ਕੀਤਾ, ਉਹ ਐਸਐਚਓ ਸਿੰਘ ਆਇਆ, ਨਾਲ ਉਹਦੇ ਇੱਕ ਮੁਲਾਜ਼ਮ ਸੀ। ਜਦੋਂ ਉਹਨਾਂ ਨੇ ਆ ਕੇ ਇਹਨੇ ਘਰ ਦੀ ਤਲਾਸ਼ੀ ਲਈ ਤੇ ਸੋਫੇ ਥੱਲਿਓਂ ਕੰਡਾ ਉਹਨਾਂ ਨੂੰ ਮਿਲਿਆ, ਕੰਡਾ ਤੇ ਨਸ਼ਾ। ਜਦੋਂ ਨਸ਼ਾ ਕੰਡਾ ਮਿਲਿਆ, ਮੈਂ ਅੱਡੇ ਤੋਂ ਚੱਲ ਕੇ ਘਰੇ ਆਇਆ ਤੇ ਆ ਕੇ ਦੇਖਿਆ। ਮੈਂ ਫਿਰ ਐਸਐਚਓ ਨੂੰ ਮੈਂ ਮਿਲਿਆ, ਉਹ ਆਇਆ ਚੌਂਕ ਦੇ ਵਿੱਚ ਆਇਆ, ਚੌਂਕ ਚੋਂ ਫੇਰ ਦੁਬਾਰਾ ਮੈਨੂੰ ਬਿਠਾ ਕੇ ਲਗਿਆ, ਫਿਰ ਮੁੜ ਕੇ ਘਰੇ ਲੈ ਕੇ ਆਇਆ, ਫਿਰ ਉਹਦੀ ਪੋਤੀ ਕੋਲੋਂ ਉਹਨਾਂ ਨੇ ਲੈਟਰਨ ਚ ਸਟਾਇਆ।
ਅੱਜ ਐਸਐਸਪੀ ਸਾਹਿਬ ਨੂੰ ਮਿਲੇ ਸੀ, ਕੀ ਕਹਿਣਾ
ਅੱਜ ਐਸਐਸਪੀ ਸਾਹਿਬ ਨੂੰ ਇਹੀ ਮੈਂ ਬੇਨਤੀ ਕੀਤੀ ਹੈ ਕਿ ਇੱਥੋਂ ਨਸ਼ਾ ਮੁਕਤ ਕਰਾਓ, ਤੁਹਾਡੀ ਪੁਲਿਸ ਨਾਲ ਰਲੀ ਹੋਈ ਹੈ, ਐਸਐਚਓ ਜਿਹੜੇ ਥਾਣੇ ਦੇ ਸਾਰੇ ਨਾਲ ਰਲੇ ਹੋਏ ਨੇ, ਕੋਈ ਇਹ ਕਾਰਵਾਈ ਨਹੀਂ ਕਰਦੇ, ਬਸ ਉੱਤੋਂ ਦੀ ਕਾਰਵਾਈ ਕਰਦੇ ਆ। ਤੁਸੀਂ ਇਸ ਬਸਤੀ ਨੂੰ ਨਸ਼ਾ ਮੁਕਤ ਕਰਾਓ, ਇਹਨਾਂ ਗਰੀਬਾਂ ਲੋਕਾਂ ਦੀ ਜਾਨ ਬਚਾਓ।
ਪਹਿਲਾਂ ਵੀ ਤੁਸੀਂ ਕਈ ਵਾਰੀ ਮਸਲਾ ਉਠਾਇਆ, ਐਸਐਸਪੀ ਪਹਿਲਾਂ ਆਏ ਸੀ, ਉਹਨਾਂ ਕੋਲੇ ਵੀ ਉਠਾਇਆ ਸੀ।
ਉਹਨਾਂ ਮਸਲਾ ਪਹਿਲਾਂ ਵੀ ਐਸਐਸਪੀ ਨੂੰ ਉਠਾਇਆ ਸੀ, ਆ ਡੀਐਸਪੀ ਨੇ ਜੋ ਇਹਨੇ ਧਰਨਾ ਲਾਇਆ ਸੀ, ਇਹੀ ਕੰਮ ਕਰਦੀ ਨਸ਼ੇ ਆੜ, ਉਹ ਵੀ ਮੈਂ ਡੀਐਸਪੀ ਸਾਹਿਬ ਨੂੰ ਮਿਲ ਕੇ ਤੇ ਧਰਨਾ ਚੁਕਵਾਇਆ ਸੀ। ਤੇ ਹਾਲੇ ਵੀ ਸ਼ਰੇਆਮ ਨਸ਼ਾ ਵਿਕਦਾ, ਇਹਦਾ ਮੁੰਡਾ ਖੁਦ ਨਸ਼ਾ ਵੇਚਦਾ। ਮੇਰੇ ਤੇ ਇਹਨਾਂ ਨੇ ਦੋ ਤਿੰਨ ਵਾਰੀ ਹੱਲਾ ਵੀ ਕੀਤਾ ਹੈ।
ਕਾਪੇ ਲੈ ਕੇ ਮੈਨੂੰ ਮਾਰਨ ਵੀ ਪਏ ਨੇ। ਹਾਲੇ ਤੱਕ ਮੇਰੇ ਘਰੇ ਪਏ ਨੇ ਗੰਡਾਸੇ, ਜਿਹੜੇ ਇਹਨਾਂ ਕੋਲ ਖੋਹੇ ਮੈਂ ਔਰ ਮੇਰੇ ਮੁੰਡਿਆਂ ਨਾਲ ਰਲ ਕੇ ਖੋਹੇ ਆ, ਉਹ ਹਾਲੇ ਤੱਕ ਵੀ ਪਏ ਨੇ। ਪੁਲਿਸ ਨੂੰ ਰਿਪੋਰਟ ਕੀਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਮੇਰੇ ਕੋਲ ਹਾਲੇ ਵੀ ਕਰੇ। ਹੁਣ ਮੈਂ ਇਹਨਾਂ ਤੇ ਕੇਸ ਕੀਤਾ ਹੋਇਆ, ਉਹ ਕਾਪੇ ਮੈਂ ਕਚਹਿਰੀਆਂ 'ਚ ਪੇਸ਼ ਕਰ।
ਹੁਣ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੀ ਕਰਦਾ ਕਿ ਇੱਥੋਂ ਨਸ਼ਾ ਮੁਕਤ ਕਰਾਏ, ਜਿਹੜੇ ਇੱਥੋਂ ਦੇ ਅਫਸਰ ਰਲੇ ਨੇ ਉਹ ਉਹਨਾਂ ਨੂੰ ਜਾਂ ਸਸਪੈਂਡ ਕੀਤਾ ਜਾਂ ਕੁਝ।
ਪੰਜਾਬ ਸਰਕਾਰ ਨੇ ਕੱਲ ਜਿਹੜੇ ਸਾਰੇ ਐਸਐਸਪੀ, ਡੀਸੀ ਸੱਦੇ ਸੀ ਕਹਿੰਦੇ ਵੀ 3 ਮਹੀਨਿਆਂ 'ਚ ਜਿਹੜਾ ਨਸ਼ਾ ਖਤਮ ਕਰ
ਜੀ। ਇਹ ਨਸ਼ਾ ਜੇ ਮੁਕਤ ਕਰਦੇ, ਸਾਨੂੰ ਬਹੁਤ ਬਹੁਤ ਅਸੀਂ ਵਧਾਈ ਦਿਆਂਗੇ ਇਸ ਨੂੰ, ਮੁੱਖ ਮੰਤਰੀ ਨੂੰ। ਜੇ ਇਹ ਨਸ਼ਾ ਮੁਕਤ ਕਰਦੇ ਸਾਰਾ, ਮੈਂ ਕੀ, ਸਾਰਾ ਜਿੰਨੇ ਵੀ ਮੇਰੇ ਨਾਲ ਦੇ ਨੇ ਸਾਰੇ ਵਧਾਈ ਦੇ ਪਾਤਰ ਦਿਆਂਗੇ।
ਕਹਿ ਰਹੇ ਸੀ ਵੀ ਆਏ ਦਿਨ ਲੜਾਈਆਂ ਵੀ ਹੁੰਦੀਆਂ ਰਹਿੰਦੀਆਂ।
ਲੜਾਈਆਂ ਹੁੰਦੀਆਂ, ਹਾਲੇ ਪਰਸੋਂ ਹੀ ਇੱਥੇ ਸ਼ਰੇਆਮ ਲੜਾਈ ਹੋਈ। ਇੱਕ 25 ਵਾਲੇ ਮੁੰਡੇ ਦੇ ਬਾਹਾਂ ਵੱਢੀਆਂ, ਸ਼ਰੇਆਮ ਕਾਪੇ ਲੈ ਕੇ ਫਿਰਦੇ ਰਹਿੰਦੇ ਨੇ ਮੁੰਡੇ, ਜੋ ਕਿ ਇਹਨਾਂ ਨੇ ਨਸ਼ੇੜੀ।
ਚੋਣਾਂ ਤੋਂ ਪਹਿਲਾਂ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ 3 ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ।
ਕੋਈ ਨਸ਼ਾ ਮੁਕਤ ਨਹੀਂ ਕਰਦਾ ਜੀ। ਇੱਥੋਂ ਦੇ ਜਿਹੜੇ ਇਹਨਾਂ ਦੇ ਆਹ ਆਪਣਾ ਪ੍ਰਧਾਨ ਬਣੇ ਨੇ, ਇਹ ਸਭ ਨਾਲ ਰਲੇ ਹੋਏ ਨੇ, ਸਭ ਨਾਲ ਰਲੇ ਹੋਏ ਨੇ। ਜੇ ਕੋਈ ਫੜਦਾ ਹੈ, ਉਹਨਾਂ ਦੀ ਜ਼ਮਾਨਤਾਂ ਜਾ ਕੇ ਖੁਦ ਕਰਾਉਂਦੇ ਨੇ।
ਤਾਂ ਕੀ ਗੱਲ ਹੋਈ ਹੈ?
ਮੇਰਾ ਨਾਮ ਕਰਨੈਲ ਸਿੰਘ ਹੈ ਜੀ।
ਹਾਂਜੀ।
ਮੈਂ 2013 ਦੇ ਵਿੱਚ ਬਲਾਕ ਸੰਮਤੀ ਮੈਂਬਰ ਜਿੱਤਿਆ ਸੀਗਾ, ਬਾਅਦ ਚ ਮੈਂ ਬਲਾਕ ਦਾ ਚੇਅਰਮੈਨ ਬਣ ਗਿਆ ਸੀਗਾ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਬਸ ਰੋਮਾਣਾ ਸਾਹਿਬ ਦੇ ਨਾਲ ਰਹੇ, ਕਾਫੀ ਚਿਰ ਕੰਮ ਕਰਦੇ ਰਹੇ। ਇਸ ਚਿੱਟੇ ਦੀ ਰੋਕਥਾਮ ਵਾਸਤੇ ਬਹੁਤ ਭੱਜਾ ਨੱਠੀ ਕੀਤੀ, ਪਰ ਕੋਈ ਨਹੀਂ ਹੱਲ ਹੋਇਆ। ਬਾਅਦ ਚ ਲੋਕਾਂ ਨੇ ਦੁਸ਼ਮਣੀਆਂ ਤਰ੍ਹਾਂ ਇੱਕ ਦੁਸ਼ਮਣੀ ਕੱਢੀ ਵੀ ਇਹ ਸਾਡੇ ਜਵਾਕਾਂ ਨੂੰ ਫੜਾਉਂਦਾ, ਸਾਨੂੰ ਚਿੱਟਾ ਬੰਦ ਕਰਾਉਂਦਾ ਹੈ ਤੇ ਅਸੀਂ ਇਹਦੇ ਜਵਾਕਾਂ ਨੂੰ ਲਾਈਏ। ਉਸ ਤੋਂ ਬਾਅਦ ਜੀ ਕੁਝ ਲੋਕਾਂ ਨੇ ਇਕੱਠੇ ਹੋ ਕੇ ਪਿੰਡ ਦੇ ਨਾਲ ਮਿਲ ਮਿਲਾ ਕੇ ਤੇ ਮੇਰੇ ਦੋਨਾਂ ਬੇਟਿਆਂ ਨੂੰ ਨਸ਼ੇ ਤੇ ਲਾਤਾ ਜੀ। ਵੱਡਾ ਬੇਟਾ ਜਿਹੜਾ ਮੇਰਾ ਜੇਲ੍ਹ 'ਚ ਹੈ ਜੀ, ਉਹ ਸਾਹਿਬ ਨਾਲ ਗੱਲ ਹੋਈ ਸੀ ਸਰ ਨਾਲ ਵੀ ਉਹ ਜੀਤੇ ਤੋਂ ਫੜਿਆ ਗਿਆ ਸੀ ਟੋਲ ਟੈਕਸ ਤੋਂ ਜੀ।
ਅੱਛਾ।
ਉਹਦੇ ਕੋਲੇ ਕੋਈ 250 ਗ੍ਰਾਮ ਸਮਗਲਰ ਸੀਗਾ। ਦੋ ਬੰਦੇ ਉਹਦੇ ਨਾਲ ਰਾਮਾ ਪਿੰਡ ਹੈ, ਪਤਾ ਨਹੀਂ ਰਾਮੇ ਪਿੰਡ ਤੋਂ ਹੈ ਜਾਂ ਰਾਮੇ ਮੰਡੀ ਤੋਂ ਹੈ, ਉਹ ਨਹੀਂ ਮੈਨੂੰ ਪਤਾ ਜੀ। ਇੱਕ ਮੁੰਡਾ ਉਹਨਾਂ ਨਾਲ ਗਰਨਿਆਣੇ ਤੋਂ ਸੀਗਾ ਜੀ, ਉਹਨੂੰ ਤਾਂ 7 ਮਹੀਨੇ ਹੋ ਗਏ, ਉਹ ਜੇਲ੍ਹ 'ਚ ਹੀ ਹੈ ਜੀ ਉਹ ਉਸ ਟਾਈਮ ਦਾ।
ਕੀ ਮੰਗ ਕਰਦੇ ਹੋ ਜੀ? ਕਿੰਨਾ ਕੁ ਨਸ਼ਾ ਤੁਹਾਡੇ ਇਸ ਪਿੰਡ ਦੇ ਵਿੱਚ?
ਸਾਡੇ ਨਸ਼ਾ ਦੇਖੋ ਜੀ, ਜੇ ਆਪਾਂ ਮੋਟੇ ਦੀ ਗੱਲ ਕਰੀਏ ਤਾਂ ਮੋਟਾ ਨਹੀਂ ਹੈ ਇੱਥੇ ਤਾਂ, ਸਿਰਫ 100-100 ਗ੍ਰਾਮ, 150-150 ਗ੍ਰਾਮ ਵਾਲੇ ਆ, ਕਿਲੋ ਵਾਲਾ ਤਾਂ ਕੋਈ ਹੈ ਨਹੀਂ ਸਾਡੇ ਪਿੰਡ 'ਚ।
ਠੀਕ ਹੈ ਜੀ।
ਕਿਲੋ ਵਾਲੇ ਜੇ ਕੋਈ ਹੈਗੇ ਆ, ਅੱਧੇ ਅੱਧੇ ਕਿਲੋ ਵਾਲੇ, ਉਹ ਸਪਲਾਈ ਕਰਦੇ ਆ।
ਠੀਕ ਹੈ।
ਤੇ ਵੇਚਣ ਵਾਲਿਆਂ ਨੂੰ ਕਿਸੇ ਨੇ 10 ਗ੍ਰਾਮ ਲਿਆ, ਕਿਸੇ ਨੇ 20 ਗ੍ਰਾਮ ਲਿਆ।
ਠੀਕ ਹੈ।
ਤੇ ਉਹ ਵਿਕਰੀ ਕਰਕੇ ਉਹ ਵੇਚ ਕੇ ਤੇ ਉਹਨਾਂ ਫਿਰ ਖਰੀਦ ਲੈਂਦੇ ਆ ਜੀ।
ਕਿਉਂ ਰਹੀ ਆ ਪੁਲਿਸ ਫੇਲ ਕਿਉਂ ਹੋਈ ਹੈ?
ਦੇਖੋ ਜੀ, ਕਈ ਤਰ੍ਹਾਂ ਦੀਆਂ ਗੱਲਾਂ ਜੀ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਜਿਹੜਾ ਕੋਈ ਹੌਸਲੇ ਦਾ ਕੰਮ ਕਰਦੇ ਆ, ਉਹ ਪਿੰਡ 'ਚ ਅੱਜ ਵੀ ਕੋਈ ਨਹੀਂ ਹੈ। ਤੇ ਉਹ ਰਾਤ ਹੀ ਸੀਆਈਡੀ ਹੋ ਗਈਆਂ, ਫੋਨ ਹੋ ਗਏ ਵੀ ਕੱਲ ਨੂੰ ਤੜਕੇ ਰੇਡ ਪੈਣੀ ਹੈ।
ਅੱਛਾ, ਐਡਵਾਂਸ ਹੀ ਦੱਸ।
ਐਡਵਾਂਸ ਹੀ ਦੱਸਤਾ ਜੀ।
ਬਹੁਤ ਸਾਰੇ ਲੋਕਾਂ ਨੇ ਵੱਡੀਆਂ ਵੱਡੀਆਂ ਕੋਠੀਆਂ ਪਾਈਆਂ ਹੋਈਆਂ ਇੱਥੇ, ਪਰ ਉਹ ਇਸ ਟਾਈਮ
ਉਹ ਸਾਰੀ ਇਸੇ ਕੰਮ ਦੀ ਕਰਾਮਾਤ ਹੀ ਹੈ ਜੀ, ਚਿੱਟੇ ਦੀ ਕਰਾਮਾਤ ਹੈ ਸਾਰੀ।
ਪਤਾ ਕਿਵੇਂ ਲੱਗ ਜਾਂਦਾ ਵੀ ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਹੀ?
ਦੇਖੋ ਜੀ, ਗੱਲ ਪੁਲਿਸ ਡਿਪਾਰਟਮੈਂਟ ਤੋਂ ਹੀ ਲੀਕ ਆਊਟ ਹੁੰਦੀ ਹੈ ਵੀ ਕੱਲ ਨੂੰ ਰੇਡ ਪੈਣੀ ਹੈ।
ਠੀਕ ਹੈ। ਚਾਹੁੰਦੇ ਪੁਲਿਸ ਪਹਿਲਾਂ ਆਪਦੇ
ਹਾਂ, ਪੁਲਿਸ ਪ੍ਰਸ਼ਾਸਨ ਹੈ ਜਿਹੜਾ, ਪਹਿਲਾਂ ਉਹ ਆਪਦੀ ਕਾਮਯਾਬੀ ਕਰੇ, ਪੁਲਿਸ ਪ੍ਰਸ਼ਾਸਨ ਤੇ ਕੰਟਰੋਲ ਕਰੇ ਵੀ ਜਿਹੜੀ ਗੱਲ ਲੀਕ ਹੁੰਦੀ ਹੈ।
ਠੀਕ ਹੈ, ਧੰਨਵਾਦ ਜੀ।